ਮਿੱਤਰੋ, ਤਲਵੰਡੀ ਖੜੇ ਆ ਇਸ ਟਾਈਮ। ਦਿਨ ਬੁੱਧਵਾਰ ਹੈ, ਜਿਹੜੀ ਹਰ ਦਿਨ ਬੁੱਧਵਾਰ ਨੂੰ ਮੰਡੀ ਇਹ ਲੱਗਦੀ ਹੈ ਤੇ ਨਾਲ ਆਪਣੇ ਗੁਰਪ੍ਰੀਤ ਹੈ ਤੇ ਗੁਰਪ੍ਰੀਤ ਨਾਲ ਕਰਦੇ ਆ ਗੱਲਾਂ ਬਾਤਾਂ, ਪੁੱਛਦੇ ਆ ਕਿੰਨੇ ਕੁ ਟਰੈਕਟਰ ਲਿਆਇਆ ਤੇ ਨਾਲੇ ਮੰਡੀ ਦਾ ਕੀ ਹਾਲ ਚਾਲ ਹੈ। ਗੁਰਪ੍ਰੀਤ, ਕੀ ਹਾਲ ਚਾਲ ਹੈ ਵੀਰੇ?
ਠੀਕ ਆ ਬਾਈ, ਵਧੀਆ।
ਹੋਰ ਠੀਕ ਠਾਕ ਹੈ?
ਬਹੁਤ ਵਧੀਆ ਬਾਈ ਮਾਨ।
ਕਿੰਨੇ ਲਿਆਇਆ ਟਰੈਕਟਰ?
ਟਰੈਕਟਰ ਹੈਗੇ ਆ ਬਾਈ 5-6। ਇੱਕ DIC 275 ਵੇਚ ਗਿਆ।
5-6 ਤੇ ਮਨ। ਅੱਛਾ, ਉਹ ਵਿਕ ਗਿਆ ਹੈ।
ਹਾਂ।
ਹਾਲਾਤ ਆ ਜਿਹੜੇ ਮੰਡੀ ਦੇ ਇਸ ਟਾਈਮ ਸਾਰੇ ਸੀਜ਼ਨ 'ਚ ਹੋ ਗਏ ਲੋਕ, ਹਨਾ?
ਹਾਂ, ਉਲਝੇ ਪਏ ਬਾਈ ਕਣਕਾਂ ਕੁਣਕਾਂ ਚ ਯਾਰ। ਉਹ ਕੀ ਕਣਕਾਂ ਦਾ ਵੀ ਝੋਨੇ ਵਾਲਾ ਕੰਮ ਹੋ ਰਿਹਾ ਹੈਗਾ।
ਕਣਕਾਂ ਕੁਣਕਾਂ 'ਚ ਉਲਝੇ ਹਨਾ,
ਇੱਕ ਪੱਖੇ ਨਹੀਂ ਆਈਆਂ ਕਦੇ, ਕੋਈ ਹਰੀ ਆ, ਕੋਈ ਕਿਵੇਂ ਆ, ਕੋਈ ਕਿਵੇਂ ਆ।
ਹਨਾ। ਤੇ ਸ਼ੁਰੂ ਕਿੱਥੋਂ ਕਰੀਏ ਆਪਾਂ? ਇਸ ਤੋਂ ਕਰ ਲਈਏ?
ਸੋਨਾਲੀਕਾ 35 ਵਾਲੇ ਤੋਂ।
ਅੱਛਾ, ਇਹ ਤੋਂ ਕਰਾਂ, ਹੀਰੇ ਤੋਂ। ਇਹਦਾ ਦੱਸ ਦੇ ਡਿਟੇਲ ਆ ਇਹਦੀ।
ਹਾਂ, ਇੱਕ ਹੀ ਮਾਡਲ ਆ ਬਾਈ।
ਅੱਛਾ, 2021 ਮਾਡਲ ਆ।
ਹਾਂ, ਟੌਪ ਮਾਡਲ ਟਰੈਕਟਰ ਆ, ਨਾਲ ਦੇ ਟਾਇਰ ਟੂਰ ਦੇ 90 95।
ਅੱਛਾ, ਟਾਇਰ ਜਿੰਨੇ ਹੈਗੇ ਸਾਰੇ ਨਾਲ ਦੇ ਆ ਚਾਰੇ ਹੈ।
ਹਾਂ ਹਾਂ, ਚੱਲਿਆ ਬਹੁਤ ਘੱਟ ਟਰੈਕਟਰ, ਜਮੀ ਨਵਾਂ ਪਿਆ।
ਅੱਛਾ, ਕਿੰਨੇ ਘੰਟੇ ਚੱਲੇ ਆ ਦੇਖੀ ਓਏ? 600 ਘੰਟਾ। 600 ਘੰਟਾ ਚੱਲਿਆ। ਅੱਛਾ,
ਹਾਂ, ਟੌਪ ਮਾਡਲ ਦਾ ਡਿਸਟ੍ਰੀਬਿਊਟਰ ਵਾਲਾ।
ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂ।
ਅੱਛਾ, ਡਬਲ ਡਿਸਟ੍ਰੀਬਿਊਟਰ ਆ ਗਿਆ। ਇੱਥੋਂ ਹੀ ਤੁਹਾਡੀ ਨਿਗਾਹ ਮਰਾ ਨੂੰ full top model, full top model ਆ ਤੇਰੀ ਮੰਨ ਲਵੇਂ ਯਾਰ, ਕਿ ਨਹੀਂ ਗੁਰਪ੍ਰੀਤ?
ਹੂੰ ਹੂੰ ਹੂੰ।
ਫੁੱਲ ਟੌਪ ਮਾਡਲ ਹੈ। ਤੇ ਨੰਬਰ ਕਿੱਥੋਂ ਦਾ, ਹਰਿਆਣਾ ਕਿ ਪੰਜਾਬ?
ਨੰਬਰ ਪੰਜਾਬ, ਪੰਜਾਬ ਦਾ।
ਨੰਬਰ ਪੰਜਾਬ ਹੈ ਹਨਾ, ਮਾਨਸਾ ਤੋਂ।
ਮਾਨਸਾ ਸੀ ਨਾਲ।
ਤੇ ਡਿਮਾਂਡ ਇਹਦੀ ਹੈਗੀ ਹੈ 4,75,000 ਰੁਪਇਆ ਹਨਾ।
ਹਾਂ,
ਤੇ ਫਿਰ ਕਿੱਥੋਂ ਤੱਕ ਹੋ ਜੂ ਇਹਦਾ ਹਿਸਾਬ ਕਿਤਾਬ?
60 ਦਾ ਦੇ ਦੇ ਚਾਰ, ਜੇ ਵੀਡੀਓ ਦੇਖ ਕੇ ਆਉਂਦਾ ਕੋਈ ਹੋਰ ਲੈਸ ਕਰਦਾ ਪੰਜ ਚਾਰ।
4 ਲੱਖ। ਅੱਛਾ, 460 ਦਾ ਨਹੀਂ, 455 ਦਾ ਹੋ ਜੂਗਾ ਵੀਡੀਓ ਦੇਖ ਕੇ ਆਉਂਦਾ ਨਾ।
ਹਾਂ ਹਾਂ, ਟਰੈਕਟਰ ਦੀ ਤਸੱਲੀ ਹੈ, ਬਾਹ ਕੇ ਲੈ ਜਾਣਾ ਭਾਵੇਂ।
ਟਰੈਕਟਰ ਦੀ ਵਾਹ ਕੇ ਲੈਣ, ਤਸੱਲੀ ਕਰਕੇ ਲੈਣਾ ਆਪਦੀ ਹਨਾ।
ਹਾਂ ਹਾਂ ਹਾਂ
ਤੇ ਦੋਸਤੋ, ਇਹ ਜਿਹੜੀ ਗੱਲ ਕਹੀ ਹੈ ਨਾ ਵੀ 460 ਦਾ ਤੇ 5000 ਜਿਹੜਾ ਵੀਡੀਓ ਹੈ, ਉਹ ਬੰਦਾ ਸਕਰੀਨਸ਼ਾਟ ਲੈ ਕੇ ਆ ਜੇ ਹਨਾ।
ਹਾਂ ਹਾਂ, ਜੀ ਆ ਜੀ, ਕੋਈ ਚੱਕਰ ਨਹੀਂ।
ਵੀ ਇਦਾਂ ਆ ਕੇ ਆਪ ਇਦਾਂ ਹੀ ਨਹੀਂ ਕਹਿ ਦੇਣਾ ਵੀ ਆਪਾਂ ਵੀਡੀਓ ਦੇਖ ਕੇ ਆਏ ਆ ਬਾਈ ਹਨਾ।
ਹਾਂ
ਉਹਦਾ ਸਕਰੀਨਸ਼ਾਟ ਲੈ ਕੇ ਆ ਜੇ ਤਾਂ 5000 ਰੁਪਏ ਲੈਸ ਹੋਰ ਹੋ ਜਾਊਗਾ ਹਨਾ।
ਹਾਂਜੀ।
ਤੇ ਉਸ ਤੋਂ ਅੱਗੇ ਗੁਰਪ੍ਰੀਤ ਕਿਹੜਾ ਆ ਗਿਆ ਬਾਈ?
ਅੱਗੇ ਦੀ 575।
ਅੱਗੇ ਆ ਗਿਆ 575। ਅੱਛਾ, ਇਹਦੀ ਦੇ ਡਿਟੇਲ ਫਿਰ।
ਇਹ 93 ਮਾਡਲ ਹੈ।
ਅੱਛਾ,
ਰੇਟ ਤਾਂ ਤੂੰ ਬਸ ਉਹਦੇ ਭਾਈ ਆ, ਪੁੱਛੀ ਨਾ।
ਹਾਂ, ਰੇਟ ਤਾਂ ਮੈਨੂੰ ਪਤਾ ਨਾ ਦਾ, ਇਹ ਤਾਂ ਹੁਣ ਘਟਾਉਣ ਨੂੰ ਚਿੱਤ ਕਰਨਾ ਹੈ ਨਾ।
ਹਾਂ ਹਾਂ,
ਤੈਨੂੰ ਇਹ ਵੀ ਨਹੀਂ ਕਹਿ ਸਕਦੇ ਇਸ ਚੀਜ਼ 'ਚ ਹੈ ਵੀ ਇਹ 'ਚ ਕੀ 1.32 ਦਾ ਹੁਣ ਤੂੰ ਕੀ।
ਟਰੈਕਟਰ ਚੰਗਾ ਬਾਈ, ਕੰਮ ਵਾਲਾ ਕੰਮ ਜਿਵੇਂ ਮਰਜ਼ੀ ਲੈਣ।
ਅੱਛਾ, ਇਹ ਬਾਈ ਹੁਰੀ ਹੁਣੀ ਨਹੀਂ ਆਏ ਸੀ, ਉਹਨਾਂ ਦਾ ਨਹੀਂ ਸੀਗਾ?
ਹਾਂ ਹਾਂ ਹਾਂ, ਉਹਨਾਂ ਤੋਂ ਲਿਆ, ਸਰਪੰਚ ਸੀ ਬੰਦਾ ਉਹ, ਪੂਰੇ ਸੌਖੇ ਬੰਦੇ ਸੀ ਭੁੱਖੇ ਵਾਲੀ ਤੋਂ।
ਅੱਛਾ, ਹਾਂ, ਅੱਛਾ, ਭੁੱਖ ਵਾਲੀ ਤੋਂ ਹਨਾ।
ਹਾਂ, ਸਰਪੰਚ ਕੋਲੇ ਸੀ, ਬਹੁਤ ਸੌਖੀ ਪਾਰਟੀ।
ਬਾਕੀ ਉਹ ਦੱਸੀ ਜਾਂਦਾ ਸੀ, ਕਹਿੰਦਾ ਕੰਮ ਕੁਮ ਸਾਰਾ ਹੋਇਆ ਇਹਦਾ ਹਨਾ।
ਹਾਂ ਹਾਂ ਹਾਂ,
ਤੇ ਡਬਲ ਕਲੱਚ ਹੈ ਇਹ?
ਸਿੰਗਲ ਹੈ ਬਾਈ।
ਸਿੰਗਲ ਕਲੱਚ ਹੈ।
ਹਾਂ, ਆਉਂਦੇ ਕੁਛ ਨਹੀਂ, ਕਬਾੜ ਮੁੱਲ ਹੈ, 1,32,000 ਰੇਟ ਡਿਮਾਂਡ ਹੈ, 1,15,000 ਦਾ ਦੇ ਦਿਆਂਗੇ, ਹੋਰ ਵੀ ਲੈਸ ਕਰ ਦਾਂਗੇ 1000 2000।
1,32,000 ਮੈਂ ਤੈਨੂੰ ਉਹੀ ਤਾਂ ਹੀ ਤਾਂ ਮੈਂ ਤੈਨੂੰ ਐ ਨਹੀਂ ਕਿਹਾ। 1,15,000। ਅੱਛਾ, 1.15 ਦਾ, 1.15 ਦਾ ਫਿਰ ਹੁਣ ਇਹ ਤਾਂ ਬਾਈ ਇੱਧਰ ਤੇ ਹਾਂ ਮੈਂ ਕਿਹਾ ਜਮਾ ਹਨਾ।
ਕਬਾੜ ਮੁੱਲ ਰਹਿ ਗਿਆ ਮੈਂ ਕਿਹਾ, ਜਦੋਂ ਕੰਮ ਰਹਿ ਗਿਆ ਜਦੋਂ ਮਰਜ਼ੀ ਵੇਚ ਦੇਣੇ ਇੰਨੇ ਦਾ।
ਕਦੋਂ ਮਰਜ਼ੀ ਵੇਚ ਦੇਣ, ਕਿੰਨਾ ਚਿਰ ਮੈਂ।
ਹਾਂ, ਟਰੈਕਟਰ ਵੀ ਚੰਗਾ ਬਾਈ ਯਾਰ, ਘਰੇ ਖੜਾ ਸੋਹਣਾ ਲੱਗੂ।
ਬਾਕੀ ਟਰੈਕਟਰ ਵੀ ਵਧੀਆ ਹੈ ਤੇ ਬਾਕੀ ਭੁੱਖੇ ਵਾਲੀ ਤੋਂ ਲੈਤਾ ਹੋਇਆ।
ਹਾਂ
ਬਾਈ ਹੋਰੀ ਇੱਥੇ ਹੀ ਖੜੇ ਸੀ, ਮੈਂ ਉਦੋਂ ਗੱਲਾਂ ਕਰੀ ਜਾਂਦੇ ਸੀਗੇ ਵੀ ਇੰਜਨ ਉਂਜਨ ਦਾ ਸਾਰਾ ਕੰਮ ਕੰਪਲੀਟ ਹੈ ਹਨਾ।
ਪੂਰੇ। ਜਮਾ ਓਕੇ ਹੈ, ਮਗਲੈਲ ਬਦਲਣ ਦੀ ਵੀ ਲੋੜ ਨਹੀਂ ਬਾਹਲੀ ਕਿਤੇ।
ਹਾਂ, ਮੁਗਲੈਲ ਵੀ ਬਦਲਣ ਦੀ ਲੋੜ ਨਹੀਂ ਹਨਾ ਇਹਦੀ। ਤੇ ਨੰਬਰ ਇਹ ਪੰਜਾਬ ਆ ਗਿਆ ਹਨਾ, ਹਰਿਆਣਾ ਨੰਬਰ ਹੈ ਹਨਾ, ਐਫੀਡੇਵਿਟ ਚੱਲੀ।
ਨੰਬਰ ਹਰਿਆਣਾ ਹੈ। ਹਾਂ ਹਾਂ ਹਾਂ, ਇਹ ਕਿਹੜਾ ਨਾਂ ਹੁੰਦੇ ਆ ਬਾਈ।
ਬਾਕੀ ਹੁੰਦਾ ਵੀ ਕੀ ਹੈ ਹਰਿਆਣਾ ਪੰਜਾਬ ਨੂੰ ਇਹ ਤੇ ਉਸ ਤੋਂ ਬਾਅਦ ਆ ਗਿਆ ਆਇਸ਼ਰ ਹੈ, 2002 ਮਾਡਲ ਹੈ ਤੇ 1,18,000 ਡਿਮਾਂਡ ਹੈ। ਇਹ ਵੀ ਜਮੀ ਸਸਤੀ ਜੀ ਡਿਮਾਂਡ ਰੱਖੀ ਬੈਠਾ ਹੈ।
ਇਹ ਵੀ ਭੋਦੇ ਭਾਈ ਦੇ ਦੇਂਗੇ, ਆਪਣੇ ਕੋਲ ਸਾਰੇ ਭੋਦੇ ਭਵਾਲੀ ਹੈ।
ਉਹਦੇ ਭਾਅ ਲਈ ਹੈ।
ਹਾਂ, ਕਬਾੜ ਮੁੱਲ ਵਾਲਾ ਟਰੈਕਟਰ ਇਹ ਵੀ ਚੰਗਾ, ਇੰਜਨ ਦਾ ਗੇਅਰ ਦਾ ਭਾਵੇਂ ਬੰਦੇ ਵਾਹ ਕੇ ਲੈ ਜਾਣ।
ਤੇ ਕਿਵੇਂ ਹੈ ਗੇਅਰਿੰਗ? ਅੱਛਾ, ਤੇ ਨੰਬਰ ਕਿੱਥੋਂ ਆ ਇਹ?
ਨੰਬਰ ਇਹਦਾ ਹਰਿਆਣੇ ਦਾ ਹੈ।
ਇਹਦਾ ਨੰਬਰ ਵੀ ਹਰਿਆਣੇ ਦਾ ਆ ਗਿਆ, ਸਰਸੇ ਦਾ।
ਹਾਂ, ਸਰਸੇ ਦਾ।
ਇਹ ਵੀ ਚੱਲੀ ਜਾਊਗਾ ਐਫੀਡੇਵਿਟ ਤੇ ਹਨਾ।
ਹਾਂ,
ਬਾਕੀ 1,18,000 ਰੁਪਇਆ ਹਨਾ,
ਇਹ 1,05,000 ਦਾ ਦੇ ਦਾਂਗੇ।
1,05,000 ਦਾ। ਲਓ ਵੀ ਮਿੱਤਰੋ, 1,05,000, 1,05,000 ਰੁਪਏ ਦਾ ਤੁਸੀਂ ਨਾ 2-3 ਸਾਲ ਕੰਮ ਲੈ ਕੇ ਵੀ 1,05,000 ਦਾ ਟਰੈਕਟਰ ਦੇ ਦਿਓ ਦੁਬਾਰੇ ਹਨਾ।
ਹਾਂ ਹਾਂ, ਜੇ ਇੱਕ ਬਾਈ ਮਨ, ਹਾਂ ਜੇ ਮਨ ਵੀ ਬਾਈ ਕਿਸੇ ਨੇ ਤੂੜੀ ਤਾੜੀ ਢੋਣ ਨੂੰ ਕਿਰਾਏ ਤੇ ਦਿਹਾੜੀ ਵਾਸਤੇ ਲੈਣਾ, ਉਹ ਵੀ ਆਪਾਂ ਦੇ ਸਕਦੇ ਹਾਂ ਹਨਾ।
ਅੱਛਾ, ਦਿਹਾੜੀ ਵਾਸ ਕਿਰਾਏ ਵਾਲਾ ਤੇ ਚੱਲੀ ਜਾਂਦਾ ਹੁਣ ਕੰਮ ਹਨਾ।
ਹਾਂ ਹਾਂ, ਕੋਈ ਵੱਡਾ ਟਰੈਕਟਰ ਲੈਣਾ, ਵੱਡਾ ਵੀ ਦੇ ਦਾਂਗੇ ਦਿਹਾੜੀ।
ਨਹੀਂ ਤੇ ਗੁਰਪ੍ਰੀਤ ਫਿਰ ਜਿਵੇਂ ਮੰਨ ਲਾ ਵੀ ਕਿਸੇ ਨੇ ਜੇ ਤੂੜੀ ਢੋਣ ਨੂੰ ਜਾਣਾ ਫਿਰ ਕੀ ਕਿਰਾਇਆ ਹੈ?
ਹਾਂ, ਜੇ ਆਸ਼ ਟਰੈਕਟਰ 1500 ਰੁਪਏ ਦਿਹਾੜੀ ਦੇ ਦਾਂ, ਤੂੜੀ ਢੋਣੀ ਆ।
1500 ਰੁਪਏ ਦਿਹਾੜੀ ਤੇ।
ਹਾਂ,
ਤੇ ਜੇ ਮਸ਼ੀਨ ਮਸ਼ੂਨ ਤੇ ਲਾਉਣ ਵਾਲੇ ਵੀ
ਉਹ ਵੱਡਾ ਟਰੈਕਟਰ ਤਾਂ ਫਿਰ ਬਾਈ 2000 ਰੁਪਏ ਲਵਾਂਗੇ।
ਉਹਦਾ 2000 ਰੁਪਏ ਹਨਾ,
ਹਾਂ, 100 ਕਿਲੋ ਦੇ ਮੀਟਰ ਦੇ ਤਾਰੇ ਤਾਰੇ ਦੇਵਾਂਗੇ ਬਸ, ਦੂਰ ਨਹੀਂ।
100 ਕਿਲੋਮੀਟਰ ਦੇ ਆਲੇ ਦਾਲੇ ਹਨਾ।
ਹਾਂ, ਚੱਲਦਾ ਦੇਵਾਂਗੇ, ਚੱਲਦਾ ਲਾਵਾਂਗੇ।
ਹਾਂ, ਉਹਦਾ ਵੀ ਹੱਕ ਬਣਦਾ ਹਨਾ,
ਹਾਂ, ਇੱਕ ਸਰਵਿਸ ਕਰਕੇ ਦੇ ਦਾਂਗੇ, ਭਾਵੇਂ ਹੁਣ ਕਰਕੇ ਲੈ ਲੈਣ, ਭਾਵੇਂ ਬਾਅਦ ਚ ਕਰਵਾ।
ਤੇ ਸਰਵਿਸ ਕਰਕੇ ਹੀ ਲੈਵਾਂਗੇ।
ਹਾਂ
ਅੱਛਾ, ਤੇ ਬੌਣ ਬੂਨ ਤੇ ਜੇ ਕਿਸੇ ਬੰਦੇ ਨੇ ਲੈਣਾ ਹੋਵੇ ਫੇਰ
ਹਾਂ ਹਾਂ, ਉਹ ਵੀ ਕੋਈ ਗੱਲ ਨਹੀਂ, ਇੱਕ ਦਿਨ ਵਾਸਤੇ, 2 ਦਿਨ ਵਾਸਤੇ ਜਿਵੇਂ ਲਿਜਾਣਾ ਲਿਜਾ ਸਕਦਾ।
ਉਹਦਾ ਵੀ ਕਿਰਾਇਆ ਹੋਊਗਾ ਨਾ, ਉਹਦਾ ਕਿੰਨਾ ਹੈ?
ਹਾਂ ਬਾਈ, ਕਿਰਾਇਆ ਉਹ ਇੱਕ ਦਿਨ ਦਾ ਵਾਸਤੇ ਲਿਜਾਣਾ ਤਾਂ ਫਿਰ ਨਵੇਂ ਟਰੈਕਟਰ ਦਾ 2500 ਰੁਪਏ।
2500 ਰੁਪਈਆ।
ਹਾਂ,
ਜੇ ਕਿਸੇ ਨੇ 5-7 ਦਿਨ ਰੱਖਣਾ ਹੋਵੇ ਫਿਰ 2000 ਰੁਪਏ ਦਿੰਦਾ ਹਨਾ।
ਫਿਰ 2000 ਰੁਪਏ ਦੇ ਦਿੰਦੇ। ਹਾਂ ਹਾਂ,
ਇਹ ਵੀ ਸਹੀ ਹੈ ਗੱਲ। ਉਸ ਤੋਂ ਅੱਗੇ ਕਿਹੜਾ ਆ ਗਿਆ ਫਿਰ?
ਉਹ ਸੋਨਾਲੀਕਾ 21 ਮਾਡਲ ਟਰੈਕਟਰ ਵੀ ਬਾਈ ਨਵੇਂ ਦੇਵਾਂਗੇ ਜਮਾ।
ਆਹਾ, ਟਰੈਕਟਰ ਵੀ ਯਾਰ ਗੱਲ ਬਾਕੀ ਆ ਵੀ ਨਵੀਂ ਹੈ ਤੇ ਉਹ ਵੀ ਨਵੀਂ ਹੈ ਹਨਾ।
ਹਾਂ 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 ਹਾਂ,
ਉਹ ਵੀ 21 ਮਾਡਲ ਆ ਤੇ ਇਹ ਵੀ 21 ਮਾਡਲ ਹੈ ਹਨਾ। ਤੇ ਇਹਦੀ ਵੀ ਦੇ ਡਿਟੇਲ।
ਇਹ 21 ਮਾਡਲ ਹੈ, ਚੇਂਜਰ ਵਾਲਾ ਟਰੈਕਟਰ ਹੈ, ਇਹ 3 ਸਪੀਡ।
3 ਸਪੀਡ ਆ ਗਿਆ ਹਨਾ, 3 ਸਪੀਡ ਆ ਗਿਆ, ਚੇਂਜਰ ਆ ਗਿਆ, ਮੰਨ ਲਓ ਆਹ ਸੀ ਚੇਂਜਰ ਹਨਾ।
ਹਾਂ, ਚੇਂਜਰ ਵਾਲਾ 800 ਘੰਟਾ ਚੱਲਿਆ, ਨਾਲ ਦੇ ਟਾਇਰ ਟੂਰ ਹੈ।
ਅੱਛਾ, ਚੱਲੇ ਵੀ ਕੁੱਲੀ 500 ਘੰਟਾ ਹੈ, 800 ਘੰਟਾ, 800 ਘੰਟਾ ਚੱਲਿਆ, ਚੇਂਜਰ ਚ ਆ ਗਿਆ, ਕਿੰਨਾ ਮਰਜ਼ੀ ਕੰਮ ਨਿਬੇੜ ਲਓ ਤੇ 55 ਕੈਟਾਗਰੀ ਚ ਆ ਗਿਆ, 3 ਸਪੀਡ ਆ ਗਿਆ ਹਨਾ।
800। ਹਾਂ ਹਾਂ ਹਾਂ, ਟਰੈਕਟਰ ਜਮਾ ਨਵਾਂ ਪਿਆ, ਨਾਲ ਦੇ ਟਾਇਰ, ਪਹਿਲੀ ਪਾਰਟੀ ਦਾ, ਪਹਿਲੀ ਪਾਰਟੀ ਦਾ।
ਜਮਾਂ ਨਵਾਂ ਦਿਖੀ ਜਾਂਦਾ ਬਾਈ ਇਹ ਤਾਂ ਹੁਣ ਫਸਟ ਪਾਰਟੀ ਆਉਂਦਾ ਹਨਾ।
ਹੂੰ ਹੂੰ ਟਾਇਰ ਬਾਈ ਯਾਰ ਮੈਨੂੰ ਲੱਗਦਾ ਵੀ ਹੋਣਗੇ ਹੁਣ, ਮੌਜ ਨਾ ਮੌਜ ਨਾ, ਮਗਰਲੇ ਥੋੜੇ, ਪਿਛਲੇ ਘੱਟ ਹੋਣਗੇ ਮਗਰੋਂ।
ਤੇ ਟਾਇਰ ਕਿੰਨੇ ਕੁ ਪੈਸੇ ਮੰਨਦਾ ਗੁਰਪ੍ਰੀਤ? ਹੈਗੇ 90 95 ਪੈਸੇ, 90 95 ਪੈਸੇ ਪਿਛਲੇ ਘੱਟ ਹੋਣਗੇ ਹਨਾ। ਫੁੱਲ ਟੌਪ ਹੈ, ਪੂਰਾ ਸੋਹਣਾ ਯਾਰ ਟਰੈਕਟਰ ਹੈ।
ਸੋਹਣਾ ਬਥੇਰਾ। ਹਾਂ, ਟਰੈਕਟਰ ਜਮਾ ਨਵਾਂ।
ਬੇਸ਼ੱਕ ਕੋਈ ਹਾਰ ਪਾ ਕੇ ਲੈ ਜੇ ਹਨਾ, ਕੋਈ ਐ ਨਹੀਂ ਕਹਿ ਸਕਦਾ।
ਹਾਂ, ਜਿਹੜਾ ਘਟਣਾ ਸੀ ਮਨ ਬਈ ਅਗਲੇ ਦਾ ਘਟ ਗਿਆ ਯਾਰ, 8 8.5 ਲੱਖ ਦਾ ਨਵਾਂ ਹੈ, ਜਿਹੜਾ ਘਟਣਾ ਸੀ ਉਹ ਅਗਲੇ ਦਾ ਘਟ ਗਿਆ।
ਹਾਂ ਹਨਾ, ਹੈਗਾ ਬਈ ਇਹਨੇ ਦਾ। ਉਹਦਾ ਘਟ ਗਿਆ ਅਗਲੇ ਦਾ ਹਨਾ, ਜਿੰਨਾ ਘਟਦਾ ਸੀ ਘਟ ਗਿਆ ਹਨਾ।
ਹਾਂ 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 ਹਾਂ,
ਹੁਣ ਤਾਂ ਇਹਨੇ ਇੱਥੇ ਹੀ ਖੜਾ ਰਹਿਣਾ ਇਸ ਰੰਗ ਤੇ ਹਨਾ। ਤੇ ਹਰਿਆਣਾ ਨੰਬਰ ਹੈ, NOC ਇਹਦੀ ਮਿਲ ਜੂਗੀ ਹਨਾ, ਚਾਹੇ ਕਿਸੇ ਵੀ ਸਟੇਟ ਦੇ ਲੈਣਾ ਹੋਵੇ ਹਨਾ।
ਮਿਲ ਜੂਗੀ। ਹਾਂ। ਹੂੰ ਹੂੰ
ਤੇ ਬਸ ਗੁਰਪ੍ਰੀਤ ਉਸ ਤੋਂ ਬਾਅਦ ਕਿਹੜਾ ਆ ਗਿਆ ਅੱਗੇ ਬਾਈ? ਇਹ ਸੱਚ ਕਿੰਨੇ ਦਾ ਹੋ ਜਾਊਗਾ ਭੈਰਾ?
ਇਹ 6,05,000 ਡਿਮਾਂਡ ਹੈ ਇਹਦੀ, ਇਹ 580 ਦਾ ਦੇ ਦਾਂਗੇ।
ਅੱਛਾ, 580 ਦਾ, 25,000 ਰੁਪਏ ਘਟਾ ਕੇ।
ਹਾਂ, ਅੱਗੇ ਆ ਮਰੂਤੀ ਸਕੋਟ।
ਤੇ ਉਸ ਤੋਂ ਬਾਅਦ ਇੱਕ ਹੋਰ ਆ ਗਿਆ ਤੂੜੀ ਢੋਣ ਵਾਸਤੇ ਹੈ ਤੂੜੀ।
ਹਾਂ, ਮਰੂਤੀ ਸਕੋਟ
ਇਹ ਯਾਰ ਅਸੀਂ ਵੀ ਬਾਏ ਹੈ 1991 ਚ ਅਸੀਂ 1,54,000 ਦਾ ਲਿਆਂਦਾ ਸੀਗਾ, 305।
93 ਮਾਡਲ ਦਾ, ਟਾਇਰ ਟੂਰ ਬਹੁਤ ਚੰਗੇ ਆ।
ਟਾਇਰ ਚਾਰ ਹੀ ਚੰਗੇ ਆ ਹਨਾ,
ਹਾਂ, model 93, self start.
Self start ਹੈ ਹਨਾ।
ਹੂੰ
ਤੇ ਬਾਕੀ ਉਹ ਇਹਨੂੰ ਹੋਇਆ ਵੀ ਕੁਝ ਨਹੀਂ ਹੋਣਾ ਯਾਰ ਹਨਾ, ਤੂੜੀ ਤਾੜੀ ਢੋਣ ਨੂੰ ਕੁਝ ਨਹੀਂ ਕਹਿੰਦਾ ਇਹ ਗੁਰਪ੍ਰੀਤ।
ਹਾਂ ਹਾਂ, ਕਿਵੇਂ ਵਾਹੀ ਆ ਬਾਈ, ਇੰਨੇ ਰੁਪਈਏ ਦਾ ਆਉਂਦਾ ਵੀ ਕੀ ਆ ਯਾਰ, ਸ਼ੇਰ ਚ ਹੀ ਆ।
ਛੀ ਝਿਰੀ ਹੈ, ਤੋਰਾ ਬਹੁਤ ਹੁੰਦਾ ਇਹਨਾਂ ਦਾ।
ਹੂੰ
ਮਰੂਤੀ ਸਕਾਟ ਉਦੋਂ ਬਹੁਤ ਮਸ਼ਹੂਰ ਹੋਏ ਆ 91 90 91 ਚ ਆਏ ਆ ਜਦੋਂ ਹਨਾ। ਛੀ ਝਿਰੀ ਆ ਗਿਆ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਲਓ। ਤੇ ਤੂੜੀ ਤਾੜੀ ਢੋਣ ਨੂੰ ਜਿਹਨੇ ਭਰਾ ਨੇ ਆਪਣੇ ਕਿਰਾਏ ਕਰੂਏ ਤੇ ਲਿਜਾਣਾ ਹਨਾ, ਵੇਚ ਕੋ ਕੇ ਲੈ ਜਾਓ ਹਨਾ, ਤੇ ਨਜ਼ਾਰਾ ਅਗਲਾ ਲੈ ਲੂਗਾ ਹਨਾ।
ਹੂੰ ਚੰਗਾ ਟਰੈਕਟਰ ਆ ਬਾਈ, ਬਾਹੁੰਦਾ ਜਾਂਦਾ ਜ਼ਿਮੀਂਦਾਰਾਂ ਪਾਰਟੀ ਕੋਲੇ।
ਤੇ ਡਿਮਾਂਡ ਕਿੰਨੀ ਦੱਸਿਆ ਸੀ ਗੁਰਪ੍ਰੀਤ ਦੀ ਬਾਈ?
ਦੇ ਦਾਂ 1,05,000 ਦਾ, ਹੋਰ ਲੈਸ ਕਰ ਦਾਂਗੇ।
1,05,000 ਰੁਪਏ ਦਾ ਹਨਾ। ਚਲੋ ਹੋਰ ਵੀ ਹੋ ਜੂ ਹਨਾ। ਤੇ ਹੋ ਗਏ ਆਪਣੇ ਸਾਰੇ ਗੁਰਪ੍ਰੀਤ ਬਾਈ?
ਹਾਂ, ਉਹ ਏਸੀ ਤੇ ਆਇਆ ਨੰਬਰ ਉਹ ਯਾਰ ਹੋਰ ਲਾ 450।
ਤੇ ਨੰਬਰ ਬੋਲ ਦੇ ਭਰਾ ਕਿਹੜੇ? ਜਿਹੜਾ ਉਹ ਖੜਾ 700, ਆਹ ਉਰਲਾ 450 ਹੈ, ਹੁੱਡ ਹੱਡ ਲੱਗਿਆ ਹੈ, ਐਵੇਂ ਜਿਕਰੀ ਮਿਊਜ਼ਿਕ ਸਿਸਟਮ ਹੁੱਡ, ਪੰਜਾਬ ਨੰਬਰ ਹੈ।
ਹਾਂ, ਐਵੇਂ ਹੀ ਦੇਵਾਂਗੇ ਨਾਲ ਹੀ। ਪੰਜਾਬ ਨੰਬਰ ਹੈ।
2,50,000 ਰੁਪਏ ਡਿਮਾਂਡ ਹੈ ਨਾ, 2.5 ਲੱਖ ਡਿਮਾਂਡ ਹੈ, 11 ਮਾਡਲ ਹੈ ਹਨਾ।
ਹਾਂ ਹਾਂ, ਇਹ ਆਪਾਂ 2,35,000 ਦੇ ਦਾਂਗੇ।
ਤੇ
ਟਾਇਰ ਟੂਰ ਬਹੁਤ ਚੰਗੇ ਆ।
ਟਾਇਰ ਚਾਰੇ ਹੀ ਚੰਗੇ ਯਾਰ ਹਨਾ, ਡਬਲ ਕਲੱਚ ਆ ਗਿਆ ਤੇ ਬਾਕੀ ਗੇਅਰ ਇੰਜਨ ਚਾਰ ਸਿਲੰਡਰ ਆ ਗਿਆ ਹਨਾ।
ਹਾਂ, ਡਬਲ ਕਲੱਚ ਹੈ। ਓਕੇ ਆ ਬਾਈ, ਓਕੇ। ਹਾਂ ਹਾਂ, 4 4 4।
ਸਿਲੰਡਰ ਇਹ ਚਾਰ ਹੀ ਆਉਂਦੇ ਆ ਹਨਾ। ਚਾਰ ਸਿਲੰਡਰ ਆ ਗਿਆ, ਡਬਲ ਕਲੱਚ ਆ ਗਿਆ, ਚਾਰੇ ਟਾਇਰਾਂ ਦਾ ਓਕੇ ਹੈ, ਫਾਈਬਰ ਹੁੱਡ, ਵੱਡਾ ਮਿਊਜ਼ਿਕ ਸਿਸਟਮ ਤੇ ਨੰਬਰ ਪੰਜਾਬ ਹਨਾ। ਤੇ ਕਿੰਨੇ ਦਾ ਦੇ ਦਾਂਗੇ ਗੁਰਪ੍ਰੀਤ ਕਹਿੰਦਾ ਸੀ ਬਈ ਇਹ 235 ਦਾ ਹਨਾ।
2.35 ਦੇ ਦਾਂਗੇ।
ਤੇ ਹੋ ਗਏ ਆਪਣੇ ਸਾਰੇ?
ਹਾਂ, ਨੰਬਰ ਆਪਣਾ ਹੈਗਾ ਬਾਈ 94922 19530,
ਤੇ ਲਾਸਟ ਨੰਬਰ ਬੋਲ ਦੇ ਬਈ। ਅੱਛਾ, 95922 19530 ਹਨਾ।
19530। ਹਾਂ, ਲੋਕੇਸ਼ਨ ਆਪਣੀ ਆ ਪੰਪ ਦੇ ਸਾਹਮਣੇ ਹੁੰਦੀ ਆ, ਮੰਡੀ ਸੰਧੂਆ ਰੋਡ।
ਆ ਭਾਰਤ ਜਿਹੜਾ ਹਾਂ,
ਟਰੈਕਟਰ ਆਪਣੇ ਇੱਥੇ ਹੀ ਹੁੰਦੇ ਤਲਵੰਡੀ ਸਾਬੋ।
ਟਰੈਕਟਰ ਤਲਵੰਡੀ ਸਾਬੋ ਖੜੇ ਹੁੰਦੇ ਆ।
ਹਾਂ, ਜਦੋਂ ਆਉਣਾ ਹੈ।
ਦੋਸਤੋ, ਜਦੋਂ ਵੀ ਟਰੈਕਟਰ ਲੈਣਾ ਹੋਵੇ ਬਾਈ ਨੂੰ ਕਾਲ ਕਰ ਲਿਓ, ਤਲਵੰਡੀ ਸਾਬੋ ਆ ਕੇ ਦੇਖ ਲਿਓ। ਤੇ ਪਿੰਡ ਇਹਦਾ ਹੈਗਾ, ਪਿੰਡ ਕਿਹੜਾ ਸੀ?
ਮਿਰਜੇਣਾ ਬਾਈ।
ਪਿੰਡ ਮਿਰਜਿਆਣਾ। ਤੇ ਨੰਬਰ ਤੁਹਾਡੇ ਕੋਲੇ ਆ ਗਿਆ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣਾ ਪੇਜ ਜਿਹੜਾ ਨੂੰ ਫਾਲੋ ਕਰ ਲਿਓ। ਗੁਰਪ੍ਰੀਤ ਬਾਈ ਧੰਨਵਾਦ।
ਠੀਕ ਆ ਬਾਈ।